ਸਾਰੇ ਕਿਸਾਨ ਭਰਾਵਾਂ ਦਾ ਬਾਈ ਆਪਣੇ ਚੈਨਲ ਤੇ ਸਵਾਗਤ ਆ ਬਾਈ, Sharma Tractor SaleTalwandi Sabo ਤੇ ਬਾਈ। ਤੇ ਅੱਜ ਤੁਹਾਨੂੰ ਬੁੱਧਵਾਰ ਦੀ ਮੰਡੀ ਆ ਬਾਈ, ਦੋ ਟਰੈਕਟਰ ਦਿਖਾਵਾਂਗੇ, ਇੱਕ ਫੋਰਡ ਛੱਤੀ ਸੌ ਤੇ ਇੱਕ ਸਵਰਾਜ ਸੱਤ ਸੌ ਪੈਂਤੀ। ਫੋਰਡ ਜਿਹਨੇ ਤਿਆਰ ਕਰਾਉਣਾ ਪੜਤੇ ਜਾ ਬਾਈ, ਠੀਕ ਆ। ਚੈੱਕ ਕਰਾ ਦਿਆ ਜਾਂ ਸਟਾਰਟ ਕਰਦੇ ਵੀਡੀਓ। ਮੂਹਰਲੇ ਟਾਇਰ ਹੈਗੇ ਬੀਕੇਟੀ ਦੇ ਟਰੈਕਟਰ ਦੇ ਹੈਗੇ ਆ ਅੱਸੀ ਪੈਸੇ ਟਾਇਰ ਆਰਾਮ ਨਾਲ, ਮਗਰਲੇ ਹੈਗੇ ਆ ਪੈਂਤੀ ਪੈਂਤੀ ਪੈਸੇ ਬਾਈ। ਗਲਿਆ ਫਲਿਆ ਕਿਤੋਂ ਨਹੀਂ, ਜਿੰਨਾ ਵੀ ਆ ਸਾਰਾ ਓਰੀਜਨਲ ਆ। ਹੱਡਾਂ ਪੈਰਾਂ ਦਾ ਟਰੈਕਟਰ ਚੰਗਾ ਬਾਈ। ਲਾਈਟਾਂ ਲੂਟਾਂ ਐ ਟਰੈਕਟਰ ਦੇ ਨਾਲ ਦੀਆਂ ਪਈਆਂ ਬਾਈ। ਚਲਾਈ ਦਾ ਪੂਰਾ ਚੰਗਾ ਗਾ। ਤੇ ਜਿਹੜੇ ਭਰਾ ਨੇ ਲੈਣਾ ਹੋਇਆ ਬਾਈ, ਫੋਨ ਲਾ ਲਿਓ, ਜਮਾ ਪੜਤੇ ਜੀ ਦੇ ਦਾਂਗੇ। ਤੇ ਰੇਟ ਚੈੱਕ ਕਰਾ ਦੇ ਬਾਈ ਇਹਦਾ, ਇੱਕ ਲੱਖ ਤੇ ਪੰਜ ਹਜ਼ਾਰ। ਟਰੈਕਟਰ ਦੇ ਦਾਂਗੇ ਆਪਾਂ ਬਾਈ ਇਹ ਨੱਬੇ ਹਜ਼ਾਰ ਦਾ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਤਿਆਰ ਕਰਾਉਣਾ ਫੁੱਲ ਪੜਤੇ ਜਾ ਬਾਈ, ਕਿਉਂ ਅੰਗ ਪੈਰ ਸਹੀ ਪਏ ਆ, ਬਦਲਣ ਦੀ ਲੋੜ ਨਹੀਂ। ਤੇ ਅੱਗੇ ਦਿਖਾ ਦੇ ਦੂੰ, ਸੱਤ ਸੌ ਪੈਂਤੀ ਆ ਗਿਆ, ਨੜਿੰਨਵੇਂ ਮਾਡਲ। ਬਾਹਰ ਪੰਪ ਆ ਇਹ ਮਾੜਾ ਮੋਟਾ ਥੱਲੇ ਬਾਈ, ਇਹਦੇ ਚੈਮਰ ਤੇ ਰੰਗ ਵੱਜਿਆ ਹੋਇਆ ਮਾੜਾ ਮੋਟਾ ਟਰੈਕਟਰ ਦੇ ਆ, ਚੈੱਕ ਕਰਾ ਦੇ। ਬਾਕੀ ਰਿੰਬਾ ਰੁੰਬਾ ਦਾ ਪੂਰਾ ਸੋਹਣਾ ਪਿਆ, ਗੇਅਰ ਇੰਜਨ ਦਾ ਫੁੱਲ ਚੰਗਾ ਬਾਈ, ਠੀਕ ਹੈ ਜੀ। ਰੇਟ ਇਹਦਾ ਵੀ ਚੈੱਕ ਕਰਾ ਦੇ, ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਹੈ ਜੀ ਇਹਦਾ। ਚਾਬੀ ਨਾਲ ਹਜ਼ਾਰ ਰੁਪਏ ਛੋੜ ਆ, ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਵੀਹ ਹਜ਼ਾਰ ਦਾ। ਟਰੈਕਟਰ ਆਪਣੇ ਕੋਲ ਹੋਰ ਵੀ ਬਹੁਤ ਹੁੰਦੇ ਆ ਬਾਈ, ਵੀਡੀਓ 'ਚ ਕਈ ਵਾਰੀ ਨਹੀਂ ਵੀ ਪਾਇਆ ਜਾਂਦਾ, ਟਰੈਕਟਰ ਅੰਦਰ ਖੜਾ ਹੁੰਦਾ ਗਾ, ਦੀਂਹਦਾ ਨਹੀਂਗਾ, ਬਰਾਂਡੇ ਚ ਲਾਇਆ। ਤੇ ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਬਾਈ, ਫੋਨ ਲਾ ਲਓ, ਟਰੈਕਟਰ ਲਗਭਗ ਸਾਰੇ ਹੀ ਹੁੰਦੇ ਆ। ਨੰਬਰ ਨੋਟ ਕਰ ਲਓ ਆਪਣਾ, ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਇਕਾਨਵੇਂ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ।